ਹੈਲੋ।
ਹੈਲੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਹਰਮੀਤ ਸਿੰਘ ਪਿੰਕਾ ਬੋਲ ਰਿਹਾ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਵੀਡੀਓ ਆਈ ਹੈ ਮੇਰੇ ਕੋਲ।
ਸਾਡੀ ਹੈ ਐਸਪੀ ਮੁਖਰਜੀ ਮਾਰਕੀਟ ਹੈਗੀ ਹੈ ਇੱਥੇ ਆਪਣਾ ਝੰਡੇ ਵਾਲਾ ਮੰਦਿਰ ਦੇ ਨਾਲ ਮਾਮਾ ਭਾਂਜਾ ਦੀ ਦਰਗਾਹ ਹੈ ਨਾ, ਇਹਦੇ ਬਿਲਕੁਲ ਪਿੱਛੇ।
ਜੀ। ਹਾਂਜੀ। ਅੱਛਾ ਜੀ।
ਉਹ ਫਿਰ ਆਪਣਾ ਇਹਨਾਂ ਨੇ ਪੁਲਸੀਆਂ ਨੇ ਚੁੱਕ ਕੇ ਗ੍ਰੰਥ ਸਾਹਿਬ ਜਿਹੜਾ ਹੈ ਨਾ ਬਾਹਰ ਮੇਨ ਰੋਡ ਤੇ ਰੋਡ ਦੇ ਉੱਤੇ ਰੱਖ ਦਿੱਤਾ।
ਜੀ,
ਸਾਰਾ ਚਿੱਕੜ ਵੀ ਹੈ ਉਹਦੇ ਨਾਲ, ਤੁਸੀਂ ਦੇਖਿਆ ਹੀ ਹੋਏਗਾ।
ਹਾਂ, ਮੈਂ ਦੇਖਿਆ ਵੀਡੀਓ 'ਚ।
ਹਾਂ, ਤੇ ਸਾਰੇ ਹਿੰਦੂ ਵਗੈਰਾ ਖੜੇ ਨੇ ਉੱਥੇ, ਕੋਈ ਚੱਪਲ ਪਾਏ ਖੜਾ ਤਾਂ ਕੋਈ ਕੁਛ ਹੈ।
ਤੇ ਇਹ ਜਿਹੜਾ ਭਾਜੀ ਪਾਠ ਰਖਵਾਇਆ ਗਿਆ ਸੀ, ਇਹ ਫੈਮਿਲੀ ਕੌਣ ਹੈ?
ਤੇ
ਸਿੱਖ ਪਰਿਵਾਰ ਹੈ ਜਾਂ ਕੌਣ ਹੈ?
ਨਹੀਂ, ਇਹ ਹਿੰਦੂ ਹੈਗਾ ਜੀ, ਇਹ ਕੱਟੜ ਹਿੰਦੂ ਹੈਗਾ।
ਅੱਛਾ, ਮਤਲਬ ਕਿ ਇਹਨੇ ਇੱਕ ਇੱਕ ਕਿਸਮ ਦਾ ਇਹਨੇ ਬੇਅਦਬੀ ਕਰਨ ਦਾ ਹੀ ਪਲਾਨ ਬਣਾਇਆ ਗੁਰੂ ਸਾਹਿਬ।
ਹਾਂ, ਬੇਅਦਬੀ ਕੀਤੀ ਹੈ, ਪਲਾਨ ਬਣਾਇਆ ਜਾਂ ਜੋ ਵੀ ਹੈ, ਇਹਨੇ ਬੇਅਦਬੀ ਕੀਤੀ ਹੈ।
ਹੂੰ ਹਾਂ ਹਾਂ ਹੂੰ ਜੀ।
ਸਾਡਾ ਵੀ ਦਿਲ ਦੁਖਿਆ ਹੈ, ਸਾਨੂੰ ਵੀ ਦਿੱਕਤ ਹੋਈ ਹੈ।
ਕੀ ਨਾਮ ਹੈ ਇਸ ਬੰਦੇ ਦਾ?
ਤੇ ਬੰਦੇ ਦਾ ਨਾਮ ਹੈਗਾ ਜੀ, ਇਹ ਸਾਡੀ ਮਾਰਕੀਟ ਦੇ ਅੰਦਰ ਮਸ਼ਹੂਰ ਹੈਗਾ ਬਿੱਟੂ ਪਾਣੀ ਵਾਲਾ।
ਬਿੱਟੂ ਪਾਣੀ ਵਾਲਾ, ਅੱਛਾ।
ਦੇਖੋ, ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਪੂਰੇ ਦੋਸ਼ੀ ਜਿਹੜੇ ਹੈਗੇ ਨੇ, ਉਹ ਬਿੱਟੂ ਪਾਣੀ ਵਾਲਾ ਤਾਂ ਹੈ ਹੀ ਹੈ, ਉਸ ਤੋਂ ਵੀ ਵੱਡਾ ਦੋਸ਼ੀ ਉਹ ਗੁਰਦੁਆਰਾ ਕਮੇਟੀ ਦੇ ਲੋਕ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਭੇਜ ਕੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਉਸੇ ਅਖੰਡ ਪਾਠ ਸਾਹਿਬ ਨੂੰ ਵਿੱਚ ਵਿਚਾਲੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਬਾਹਰ ਕਰ ਦਿੱਤਾ ਗਿਆ। ਇੱਕ ਐਸੀ ਜਗ੍ਹਾ ਤੇ ਰੱਖ ਦਿੱਤਾ ਗਿਆ ਜਿੱਥੇ ਚਾਰੋਂ ਤਰਫ ਕੂੜਾ ਨਜ਼ਰ ਆ ਰਿਹਾ, ਪਾਣੀ ਨਜ਼ਰ ਆ ਰਿਹਾ, ਬਰਸਾਤ ਦੇ ਲੋਕ ਜੁੱਤੀਆਂ ਪਾ ਕੇ ਘੁੰਮ ਰਹੇ ਨੇ, ਇੱਥੋਂ ਤੱਕ ਕਿ ਨੰਗੇ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਜ਼ਰ ਆ ਰਹੇ ਨੇ। ਲੱਖ ਦੀ ਲਾਹਨਤ ਇਹੋ ਜਿਹੀ ਕਮੇਟੀ ਨੂੰ। ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਜ਼ਰੂਰ।
ਸਤਿ ਸ਼੍ਰੀ ਅਕਾਲ ਦੋਸਤੋ, ਦਿੱਲੀ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੱਡੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਦੱਸਣ ਵਾਲੇ ਦੇ ਅਨੁਸਾਰ ਜਿਸ ਸ਼ਖਸ ਵੱਲੋਂ ਇਹ ਬੇਅਦਬੀ ਕੀਤੀ ਗਈ ਹੈ ਉਹ ਕੱਟੜ ਹਿੰਦੂ ਹੈ, ਆਪਣੇ ਧਰਮ ਦੇ ਵਿੱਚ ਕੱਟੜ ਹੈ ਤੇ ਉਸ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਨੀਅਤ ਨਾਲ ਹੀ ਆਪਣੇ ਘਰੇ ਗੁਰੂ ਸਾਹਿਬ ਨੂੰ ਲਿਆਂਦਾ ਗਿਆ ਅਤੇ ਫਿਰ ਸੜਕ ਦੇ ਉੱਪਰ, ਨਾਲੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਗਿਆ ਅਤੇ ਆਪ ਉੱਥੇ ਜੋੜੇ ਪਾ ਕੇ ਨੰਗੇ ਸਿਰੇ ਘੁੰਮਦੇ ਰਹੇ ਅਤੇ ਹੋਰ ਵੀ ਬੇਅਦਬੀ ਕਾਫੀ ਜ਼ਿਆਦਾ ਕੀਤੀ ਗਈ। ਦੱਸਣ ਵਾਲੇ ਦੇ ਅਨੁਸਾਰ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ ਅਤੇ ਜੋ ਕੁਝ ਤੁਹਾਡੇ ਸਾਹਮਣੇ ਸਕਰੀਨ 'ਤੇ ਦਿਖ ਰਿਹਾ, ਇਸ ਨੂੰ ਦੇਖ ਕੇ ਹਰ ਇੱਕ ਸਿੱਖ ਦਾ ਮਨ ਦੁਖਿਆ ਅਤੇ ਹਰ ਇੱਕ ਦਾ ਕਹਿਣਾ ਹੈ ਕਿ ਇਸ ਦੋਸ਼ੀ 'ਤੇ, ਇਸ ਪਾਪੀ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੁਸੀਂ ਕੱਟੜਤਾ ਦੀ ਹੱਦ ਦੇਖ ਸਕਦੇ ਹੋ, ਕਿਸ ਤਰ੍ਹਾਂ ਇਹਨਾਂ ਦੇ ਮਨਾਂ ਦੇ ਵਿੱਚ ਜ਼ਹਿਰ ਭਰੀ ਹੋਈ ਹੈ ਸਿੱਖਾਂ ਦੇ ਖਿਲਾਫ।
ਹਰ ਰੋਜ਼ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ, ਪਰ ਫਿਰ ਵੀ ਕਾਫੀ ਸਿੱਖ ਸ਼ਾਇਦ ਇਸ ਗੱਲ 'ਤੇ ਅੱਖਾਂ ਮੀਚ ਕੇ ਬੈਠੇ ਨੇ ਅਤੇ ਅਜਿਹੇ ਲੋਕਾਂ 'ਤੇ ਕਾਰਵਾਈ ਕਰਵਾਉਣ ਦੀ ਗੱਲ ਤਾਂ ਕੀ ਕਰਨੀ, ਇਹਨਾਂ ਦੇ ਹੱਕ ਦੇ ਵਿੱਚ ਭੁਗਤਣਾ ਸ਼ੁਰੂ ਕਰ ਦਿੰਦੇ ਨੇ। ਅਜਿਹੇ ਕਈ ਗੰਦ ਲੁਧਿਆਣੇ ਦੇ ਵਿੱਚ ਵੀ ਨੇ ਜਿਹੜੇ ਕਿ ਇਹਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਬੋਲਣਗੇ। ਹੁਣ ਵੀ ਇਹ ਘਟਨਾ ਸਾਹਮਣੇ ਆਈ ਹੈ ਤਾਂ ਹੋ ਸਕਦਾ ਜਦੋਂ ਤੱਕ ਇਹ news ਤੁਸੀਂ ਦੇਖੋ, ਇਹ ਗੰਦ ਵੀ ਇਹਨਾਂ ਲੋਕਾਂ ਦੀ, ਇਹਨਾਂ ਪਾਪੀਆਂ ਦੀ ਸਪੋਰਟ ਦੇ ਵਿੱਚ ਸਾਹਮਣੇ ਆ ਜਾਣ। ਸੋ ਕੀ ਕਹਿਣਾ ਤੁਹਾਡਾ, ਅਜਿਹੇ ਬੰਦੇ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਕਿਉਂਕਿ ਜਿੱਥੇ ਗੱਗੀ ਪੰਡਤ ਨੇ ਕਿਹਾ ਹੈ ਕਿ ਹਰ ਇੱਕ ਪਾਸੇ ਵੀਹ ਪੱਚੀ ਜਣੇ ਟੋਟਲ ਅਜਿਹੇ ਹਨ ਜੋ ਜਾਣਬੁੱਝ ਕੇ ਮਾਹੌਲ ਖਰਾਬ ਕਰਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ।
ਹੈਲੋ।
ਹੈਲੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਹਰਮੀਤ ਸਿੰਘ ਪਿੰਕਾ ਬੋਲ ਰਿਹਾ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਉਹ ਵੀਡੀਓ ਆਈ ਹੈ ਮੇਰੇ ਕੋਲ।
ਸਾਡੀ ਹੈ ਐਸਪੀ ਮੁਖਰਜੀ ਮਾਰਕੀਟ ਹੈਗੀ ਹੈ ਇੱਥੇ ਆਪਣਾ ਝੰਡੇ ਵਾਲਾ ਮੰਦਿਰ ਦੇ ਨਾਲ।
ਜੀ।
ਮਾਮਾ ਭਾਂਜਾ ਦੀ ਦਰਗਾਹ ਹੈ ਨਾ?
ਹਾਂਜੀ।
ਇਹਦੇ ਬਿਲਕੁਲ ਪਿੱਛੇ।
ਅੱਛਾ ਜੀ।
ਉਹ ਫਿਰ ਆਪਣਾ ਗ- ਗ੍ਰ- ਇਹਨਾਂ ਨੇ ਪੁਲਸੀਆਂ ਨੇ ਚੁੱਕ ਕੇ ਗ੍ਰੰਥ ਸਾਹਿਬ ਜਿਹੜਾ ਹੈ ਨਾ ਬਾਹਰ ਮੇਨ ਰੋਡ ਤੇ ਰੋਡ ਦੇ ਉੱਤੇ ਰੱਖ ਦਿੱਤਾ।
ਜੀ,
ਸਾਰਾ ਚਿੱਕੜ ਵੀ ਹੈ ਉਹਦੇ ਨਾਲ, ਤੁਸੀਂ ਦੇਖਿਆ ਹੀ ਹੋਏਗਾ।
ਹਾਂ, ਮੈਂ ਦੇਖਿਆ ਵੀਡੀਓ 'ਚ।
ਹਾਂ, ਤੇ ਸਾਰੇ ਹਿੰਦੂ ਵਗੈਰਾ ਖੜੇ ਨੇ ਉੱਥੇ, ਕੋਈ ਚੱਪਲ ਪਾਏ ਖੜਾ ਤਾਂ ਕੋਈ ਕੁਛ ਹੈ।
ਤੇ ਇਹ ਜਿਹੜਾ ਭਾਜੀ ਅਹ, ਪਾਠ ਰਖਵਾਇਆ ਗਿਆ ਸੀ, ਇਹ ਫੈਮਿਲੀ ਕੌਣ ਹੈ? ਸਿੱਖ ਪਰਿਵਾਰ ਹੈ ਜਾਂ ਕੌਣ ਹੈ?
ਨਹੀਂ ਜੀ, ਇਹ ਹਿੰਦੂ ਹੈਗਾ ਜੀ, ਇਹ ਕੱਟੜ ਹਿੰਦੂ ਹੈਗਾ ਇਹ।
ਅੱਛਾ, ਮਤਲਬ ਕਿ ਇਹਨੇ ਇੱਕ ਇਹ- ਇੱਕ ਕਿਸਮ ਦਾ ਇਹਨੇ ਬੇਅਦਬੀ ਕਰਨ ਦਾ ਹੀ ਪਲਾਨ ਬਣਾਇਆ ਗੁਰੂ ਸਾਹਿਬ।
ਹਾਂ, ਬੇਅਦਬੀ ਕੀਤੀ ਹੈ, ਪਲਾਨ ਬਣਾਇਆ ਜਾਂ ਜੋ ਵੀ ਹੈ, ਇਹਨੇ ਬੇਅਦਬੀ ਕੀਤੀ ਹੈ।
ਹੂੰ। ਹਾਂ ਹਾਂ
ਸਾਡਾ ਵੀ ਦਿਲ ਦੁਖਿਆ ਹੈ, ਸਾਨੂੰ ਵੀ ਦਿੱਕਤ ਹੋਈ ਹੈ।
ਜੀ। ਕੀ ਨਾਮ ਹੈ ਇਸ ਬੰਦੇ ਦਾ?
ਤੇ ਬੰਦੇ ਦਾ ਨਾਮ ਹੈਗਾ ਜੀ, ਇਹ ਸਾਡੀ ਮਾਰਕੀਟ ਦੇ ਅੰਦਰ ਮਸ਼ਹੂਰ ਹੈਗਾ ਬਿੱਟੂ ਪਾਣੀ ਵਾਲਾ।
ਬਿੱਟੂ ਪਾਣੀ ਵਾਲਾ, ਅੱਛਾ।
ਦੇਖੋ, ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਪੂਰੇ ਦੋਸ਼ੀ ਜਿਹੜੇ ਹੈਗੇ ਨੇ, ਉਹ ਬਿੱਟੂ ਪਾਣੀ ਵਾਲਾ ਤਾਂ ਹੈ ਹੀ ਹੈ, ਉਸ ਤੋਂ ਵੀ ਵੱਡਾ ਦੋਸ਼ੀ ਉਹ ਗੁਰਦੁਆਰਾ ਕਮੇਟੀ ਦੇ ਲੋਕ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਭੇਜ ਕੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਉਸੇ ਅਖੰਡ ਪਾਠ ਸਾਹਿਬ ਨੂੰ ਵਿੱਚ ਵਿਚਾਲੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਬਾਹਰ ਕਰ ਦਿੱਤਾ ਗਿਆ। ਇੱਕ ਐਸੀ ਜਗ੍ਹਾ ਤੇ ਰੱਖ ਦਿੱਤਾ ਗਿਆ ਜਿੱਥੇ ਚਾਰੋਂ ਤਰਫ ਕੂੜਾ ਨਜ਼ਰ ਆ ਰਿਹਾ, ਪਾਣੀ ਨਜ਼ਰ ਆ ਰਿਹਾ, ਬਰਸਾਤ ਦੇ ਲੋਕ ਜੁੱਤੀਆਂ ਪਾ ਕੇ ਘੁੰਮ ਰਹੇ ਨੇ, ਇੱਥੋਂ ਤੱਕ ਕਿ ਨੰਗੇ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਜ਼ਰ ਆ ਰਹੇ ਨੇ। ਲੱਖ ਦੀ ਲਾਹਨਤ ਇਹੋ ਜਿਹੀ ਕਮੇਟੀ ਨੂੰ। ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਜ਼ਰੂਰ।